ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਇੰਡੀਆ ਅਲਾਈਅੰਸ ਨੂੰ ਲੈ ਕੇ। ਇੰਡੀਆ ਅਲਾਈਅੰਸ ਦੇ ਵੱਲੋਂ ਵੱਡਾ ਦਾਅਵਾ ਠੋਕਿਆ ਜਾ ਰਿਹਾ। ਹਾਲਾਂਕਿ ਜੋ VOTING ਮੁਕੰਮਲ ਹੋਈ ਹੈ ਬੀਤੇ ਦਿਨ ਤੇ ਉਸ ਤੋਂ ਬਾਅਦ ਐਗਜ਼ਿਟ ਪੋਲ ਖੁੱਲ੍ਹਣੇ ਸ਼ੁਰੂ ਹੋ ਗਏ ਨੇ ਤੇ ਜਿਹੜੇ ਸਰਵੇਖਣ ਕੀਤੇ ਗਏ ਨੇ ਵੱਖੋ ਵੱਖਰੀ ਏਜੰਸੀਆਂ ਦੇ ਵੱਲੋਂ, ਉਹਨਾਂ ਦੇ ਵੱਲੋਂ ਕਿਸੇ ਦੇ ਵੱਲੋਂ ਐਨਡੀਏ ਨੂੰ ਜਿਤਾਇਆ ਜਾ ਰਿਹਾ ਤੇ ਕਿਸੇ ਦੇ ਵੱਲੋਂ ਜਿਹੜੇ ਆਜ਼ਾਦ ਉਮੀਦਵਾਰ ਨੇ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਸੁਣਾਇਆ ਜਾ ਰਿਹਾ ਤੇ ਕਿਸੇ ਦੇ ਵੱਲੋਂ ਇੰਡੀਆ ਅਲਾਈਅੰਸ ਨੂੰ ਬਹੁਮਤ ਦਿਖਾਇਆ ਜਾ ਰਿਹਾ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਰਾਹੁਲ ਗਾਂਧੀ ਦੀ ਜਾਂ ਮੱਲਿਕਾਰਜੁਨ ਖੜਗੇ ਦੀ, ਜੋ ਇੰਡੀਆ ਅਲਾਈਅੰਸ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਹੜੀ ਬਹੁਮਤ ਦੀ ਗਿਣਤੀ ਹੈ ਉਹ ਇੰਡੀਆ ਅਲਾਈਅੰਸ ਹੀ ਪਾਰ ਕਰੇਗਾ। ਉੱਥੇ ਹੀ ਰਾਹੁਲ ਗਾਂਧੀ ਨੂੰ ਵੀ ਜਦੋਂ ਕਿਸੇ ਨਿੱਜੀ ਚੈਨਲ ਦੇ ਵੱਲੋਂ ਪੁੱਛਿਆ ਗਿਆ ਕਿ ਕਿੰਨੀਆਂ ਸੀਟਾਂ ਆਉਣਗੀਆਂ ਤਾਂ ਉਹਨਾਂ ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਗਾਣਾ ਦੋ ਸੌ ਪਚਾਨਵੇਂ ਦਾ ਜ਼ਿਕਰ ਕੀਤਾ ਗਿਆ ਕਿ ਇੰਡੀਆ ਅਲਾਈਅੰਸ ਇਸ ਵਾਰ ਦੋ ਸੌ ਪਚਾਨਵੇਂ ਸੀਟਾਂ ਪਾਰ ਕਰੇਗਾ। ਉੱਥੇ ਹੀ ਕਈ ਸਰਵੇਖਣ ਇਹ ਵੀ ਵਿਖਾ ਰਹੇ ਨੇ ਕਿ ਐਨਡੀਏ ਦਾ ਜਿਹੜਾ ਮੁਕਾਬਲਾ ਹੈ ਉਹ ਇੰਡੀਆ ਗੱਠਜੋੜ ਦੇ ਨਾਲ ਕਰੜਾ ਨਜ਼ਰ ਆ ਰਿਹਾ ਤੇ ਕਿਸੇ ਦੇ ਵੱਲੋਂ ਐਨਡੀਏ ਨੂੰ ਬਹੁਮਤ ਦਿੱਤਾ ਜਾ ਰਿਹਾ ਤੇ ਕਿਸੇ ਦੇ ਵੱਲੋਂ ਇੰਡੀਆ ਅਲਾਈਅੰਸ ਨੂੰ ਜਿਹੜਾ ਬਹੁਮਤ ਦਿੱਤਾ ਜਾ ਰਿਹਾ। ਉੱਥੇ ਹੀ ਜੇ ਗੱਲ ਕੀਤੀ ਜਾਵੇ ਮੱਲਿਕਾਰਜੁਨ ਖੜਗੇ ਦੀ, ਜੋ ਇੰਡੀਆ ਅਲਾਈਅੰਸ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਵੀ ਬੀਤੇ ਦਿਨ ਕਾਨਫਰੰਸ ਵੀ ਕੀਤੀ ਗਈ ਸੀ ਤੇ ਉਹਨਾਂ ਦੇ ਵੱਲੋਂ ਵੀ ਦਾਅਵਾ ਠੋਕਿਆ ਗਿਆ ਸੀ ਕਿ ਜਿਹੜੀ ਬਹੁਮਤ ਦੀ ਗਿਣਤੀ ਆ ਉਹ ਇੰਡੀਆ ਅਲਾਈਅੰਸ ਹੀ ਪਾਰ ਕਰੇਗਾ। ਤੇ ਇਸ ਸੰਬੰਧ ਦੇ ਵਿੱਚ ਅੱਜ ਇੰਡੀਆ ਅਲਾਈਅੰਸ ਦੇ ਵੱਲੋਂ ਚੋਣ ਕਮਿਸ਼ਨ ਦੇ ਨਾਲ ਵੀ ਮੁਲਾਕਾਤ ਕੀਤੀ ਜਾਵੇਗੀ। ਸ਼ਾਮੀ ਦੱਸਿਆ ਜਾ ਰਿਹਾ ਕਿ ਸਾਢੇ ਚਾਰ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਇਹ ਜਿਹੜੀ ਮੀਟਿੰਗ ਹੈ ਹੋ ਸਕਦੀ ਹੈ ਤੇ ਉੱਥੇ ਹੀ ਵੱਡੇ ਦਾਅਵੇ ਠੋਕੇ ਜਾ ਰਹੇ ਨੇ। ਬੀਤੇ ਦਿਨ ਵੀ ਜਿਹੜੀ ਮੀਟਿੰਗ ਹੋਈ ਹੈ ਇੰਡੀਆ ਅਲਾਈਅੰਸ ਦੀ ਤੇ ਅੱਜ ਵੀ ਇੰਡੀਆ ਅਲਾਈਅੰਸ ਦੀ ਦਿੱਲੀ ਦੇ ਵਿੱਚ ਮੀਟਿੰਗ ਹੋਈ ਹੈ ਤੇ ਉਹਨਾਂ ਦੇ ਵੱਲੋਂ ਬਹੁਮਤ ਨੂੰ ਲੈ ਕੇ ਵੀ ਜਿਹੜੀ ਵੱਡੀ ਗੱਲ ਰੱਖੀ ਜਾ ਰਹੀ ਹੈ ਤੇ ਚਾਰ ਤਰੀਕ ਨੂੰ ਸਾਫ਼ ਹੋਵੇਗਾ ਕਿ ਇੰਡੀਆ ਗੱਠਜੋੜ ਨੂੰ ਕਿੰਨੀਆਂ ਸੀਟਾਂ ਮਿਲਦੀਆਂ ਨੇ, ਐਨਡੀਏ ਨੂੰ ਕਿੰਨੀਆਂ ਸੀਟਾਂ ਮਿਲਦੀਆਂ ਨੇ ਤੇ ਕਿਹੜੇ-ਕਿਹੜੇ ਆਜ਼ਾਦ ਉਮੀਦਵਾਰ ਦੇ ਹੱਕ ਦੇ ਵਿੱਚ ਲੋਕਾਂ ਦੇ ਵੱਲੋਂ ਫਤਵਾ ਸੁਣਾਇਆ ਜਾਂਦਾ ਹੈ। ਚਾਰ ਜੂਨ ਨੂੰ ਬਿਲਕੁਲ ਪਤਾ ਲੱਗ ਜਾਵੇਗਾ ਕਿ ਲੋਕਾਂ ਦਾ ਮੈਂਡੇਟ ਕੀ ਹੈ, ਲੋਕਾਂ ਦਾ ਫਤਵਾ ਕੀ ਹੈ। ਪਰੰਤੂ ਜੇਕਰ ਗੱਲ ਕੀਤੀ ਜਾਵੇ ਅੱਜ ਦੀ ਤਾਂ ਰਾਹੁਲ ਗਾਂਧੀ ਦੇ ਵੱਲੋਂ ਵੀ ਵੱਡਾ ਜ਼ਿਕਰ ਕੀਤਾ ਗਿਆ ਦੋ ਸੌ ਪਚਾਨਵੇਂ ਦਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਉਹ ਫੈਨ ਦੱਸੇ ਜਾ ਰਹੇ ਨੇ ਤੇ ਸਿੱਧੂ ਮੂਸੇਵਾਲੇ ਦੇ ਗੀਤ ਦਾ ਹੀ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ। ਜਦੋਂ ਉਹਨਾਂ ਨੂੰ ਕਿਸੇ ਨਿੱਜੀ ਚੈਨਲ ਦੇ ਵੱਲੋਂ ਇਹ ਸਵਾਲ ਕੀਤਾ ਗਿਆ ਕਿ ਕਿੰਨੀਆਂ ਸੀਟਾਂ ਆਉਣਗੀਆਂ ਤਾਂ ਉਹਨਾਂ ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਗਾਣਾ ਦੋ ਸੌ ਪਚਾਨਵੇਂ ਦਾ ਜ਼ਿਕਰ ਕੀਤਾ ਗਿਆ। ਉੱਥੇ ਹੀ ਬੀਤੇ ਦਿਨ ਮੱਲਿਕਾਰਜੁਨ ਖੜਗੇ ਦੇ ਵੱਲੋਂ ਵੀ ਵੱਡਾ ਦਾਅਵਾ ਠੋਕਿਆ ਗਿਆ ਤੇ ਹੁਣ ਵੇਖਣਾ ਹੋਵੇਗਾ ਕਿਉਂਕਿ ਈਵੀਐਮ ਦੇ ਵਿੱਚ ਜੋ ਲੋਕਾਂ ਦਾ ਫਤਵਾ ਹੈ ਉਹ ਬੰਦ ਹੈ ਤੇ ਚਾਰ ਤਰੀਕ ਨੂੰ ਜਿਹੜੀ ਮਸ਼ੀਨਾਂ ਬੋਲਣਗੀਆਂ ਕਿ ਕਿਸ ਦੇ ਹੱਕ ਦੇ ਵਿੱਚ ਲੋਕ ਫਤਵਾ ਸੁਣਾ ਰਹੇ ਨੇ।
ये जो दोनों समाजवादी पार्टी और कांग्रेस पार्टी है, जो हाथ का निशान है और जो साइकिल का चिन्ह है, ये दोनों एक साथ मिल गए हैं। साइकिल को हाथ के पंजे ने पकड़ लिया है, जीत निश्चित है। यहां पे मैं बता रहा हूं, लिख लो, यहां पे क्लीन स्वीप होने जा रही है इंडिया गठबंधन की। लाइन लगने वाली है सीटों की, टकाटक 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 टकाटक। और उसके बाद good bye B J P, good bye Narendra Modi, tata.